ਕਰੀਬ ਤਿੰਨ ਦਰਜਨ ਦੇ ਚਲਾਨ ਕੀਤੇ ਆ, ਜਿਹੜੇ ਇਹਦੇ ਬਿਨਾਂ ਨੰਬਰ ਪਲੇਟ, ਕੋਈ ਟ੍ਰਿਪਲ ਰਾਈਡਿੰਗ ਹੈ, ਵੱਖ-ਵੱਖ ਤਰ੍ਹਾਂ ਦੇ ਜਿੱਦਾਂ ਦਾ ਵੀ ਵਾਇਲੇਸ਼ਨ ਕੀਤੀ ਆ, ਉੱਦਾਂ ਦਾ ਚਲਾਨ ਅਸੀਂ ਟ੍ਰੈਫਿਕ ਦੇ ਕੀਤੇ ਆ। ਤੇ ਬਾਕੀ ਇੱਕ ਸਪੈਸ਼ਲ ਤੁਹਾਡੇ ਜ਼ਰੀਏ ਟਿੱਪਰਾਂ ਵਾਲਿਆਂ ਨੂੰ ਵੀ ਬੇਨਤੀ ਹੈ ਵੀ ਜਿਹੜੇ ਬਿਨਾਂ ਨੰਬਰ ਤੋਂ ਟਿੱਪਰ ਘੁੰਮਦੇ ਆ, ਉਹ ਵੀ ਆਪਣੇ ਜਿਹੜੇ ਨੰਬਰ ਪਲੇਟਾਂ ਜਿਹੜੀਆਂ ਉਹ ਲਵਾ ਲੈਣ, ਤੇ ਨਹੀਂ ਤਾਂ ਉਹਨਾਂ ਤੇ ਵੀ ਹੁਣ ਸ਼ਿਕੰਜਾ ਕੱਸਿਆ ਜਾਊਗਾ।
ਇਹ ਅੱਗੇ ਵੀ ਇਸੇ ਤਰ੍ਹਾਂ ਜਾਰੀ ਰਹੇਗਾ ਜੀ?
ਬਿਲਕੁਲ, ਬਿਲਕੁਲ, ਜਿਹੜਾ ਟ੍ਰੈਫਿਕ ਦੀ ਵਾਇਲੇਸ਼ਨ ਹੋਏਗੀ ਤਾਂ ਚਲਾਨ ਉਹਨਾਂ ਦੇ ਰੂਟੀਨ ਵਿੱਚ ਕੀਤੇ ਜਾਣਗੇ, ਉਹਨਾਂ ਨੂੰ ਕੋਈ ਮਾਫੀ ਨਹੀਂ ਹੈ। ਵਾਰਨਿੰਗਾਂ ਬਹੁਤ ਹੋ ਚੁੱਕੀਆਂ।
ਤੇ ਅੱਜ ਤੁਸੀਂ ਗੱਡੀਆਂ ਦੇ ਚਲਾਨ ਕੀਤੇ ਕਿ ਬਾਈਕ ਵਗੈਰਾ ਦੇ?
ਮਿਕਸ, ਜਿਹਨੇ ਵੀ ਟ੍ਰੈਫਿਕ ਦੀ ਵਾਇਲੇਸ਼ਨ ਕੀਤੀ ਹੈ, ਚਾਹੇ ਉਹ ਕਾਰ ਹੈ, ਟਿੱਪਰ ਹੈ, ਟਰੱਕ ਹੈ, ਮੋਟਰ ਹੈ, ਮੋਟਰਸਾਈਕਲ ਹੈ, ਉਹਨਾਂ ਦੇ ਚਲਾਨ ਕੀਤੇ ਗਏ।
ਕੋਈ ਬੌਂਡ ਵੀ ਕੀਤਾ ਜੀ ਹੁਣ ਤੱਕ?
ਹਾਂ, ਮੋਟਰਸਾਈਕਲ ਬੌਂਡ ਵੀ, ਦੋ ਕੀਤੇ ਆ, ਜਿਹੜੇ ਵਿਦਆਊਟ ਡਾਕੂਮੈਂਟ, ਬਿਨਾਂ ਨੰਬਰ ਤੋਂ ਜਿਹੜੇ ਘੁੰਮ ਰਹੇ।
ਕਿੰਨੇ ਬੌਂਡ ਕੀਤੇ ਜੀ? ਤੇ ਇੱਕ ਦੇਖਿਆ ਜਾ ਰਿਹਾ ਕਿ ਸ਼ਹਿਰ ਵਿੱਚ ਵੀ ਬਿਨਾਂ ਨੰਬਰ ਪਲੇਟ ਤੋਂ ਬਹੁਤ ਮੁੰਡੇ ਘੁੰਮ ਰਹੇ ਜੀ, ਉਹਨਾਂ ਨੂੰ ਕਿਆ ਤੁਸੀਂ ਚੇਤਾਵਨੀ ਦੇਣਾ ਚਾਹੁੰਦੇ?
ਨਹੀਂ, ਉਹਨਾਂ ਨੂੰ ਚੇਤਾਵਨੀ ਇਹੀ ਹੈ ਵੀ ਹੁਣ ਵਹੀਕਲ ਜਿਹੜੇ ਆ ਬੌਂਡ ਕੀਤੇ ਜਾਣਗੇ, ਛੱਡੇ ਨਹੀਂ ਜਾਣਗੇ ਤੇ ਵੱਖ-ਵੱਖ ਜਗ੍ਹਾ ਤੇ ਸ਼ਿਫਟਿੰਗ ਨਾਕੇ ਲਾ ਕੇ ਉਹਨਾਂ ਦੀ ਚੈਕਿੰਗ ਕੀਤੀ ਜਾਵੇ।
ਠੀਕ ਹੈ।